ਚੱਲੀਏ ਥੱਲੇ ਥੱਲੇ ਮੱਥਾ ਦਾ ਦੇਖ ਰਾ ਤਲੀਏ ਥੱਲੇ ਆ ਗਿਆ ਬਈ ਪੂਰੇ ਜੋਰ ਦਾ ਤਾਹ ਆ ਗਿਆ ਪੂਰਾ ਓਏ ਇੱਕ ਵਾਰੀ ਅਸੀਂ ਆਈ ਸੀਗੇ ਅੱਜ ਅੱਜ ਤੋਂ ਦੇਖੋ ਵੀ ਜੁੰਨੀਆਂ ਡੰਗੀਆਂ ਜਾਂਦੀਆਂ ਨੇ ਮਾਤਾ ਦਾ ਮੰਦਿਰਾਂ ਸਰਦਾਰ ਲੋ ਆ ਰਹੇ ਨੇ ਤੇ ਇੱਥੇ ਖੰਮਣੀਆਂ ਬਣੀਆਂ ਜਾਂਦੀਆਂ ਨੇ ਐ ਬਣਾ ਰਹੇ ਬਣਾ ਰਿਹਾ ਖੰਮਣੀ ਲਓ ਜੀ ਮਾਤਾ ਦੇ ਮੰਦਿਰ ਤੇ ਪਹੁੰਚਣ ਵਾਲੇ ਆ ਮੱਥਾ ਟੇਕਣ ਜਾ ਰਹੇ ਆ ਟਾਈਮ ਸਪੀਡ ਬਹੁਤ ਜ਼ਿਆਦਾ ਹੈ ਵੈਸੇ ਅੱਜ ਮੋਟਰਸਾਈਕਲ ਤੇ ਅਸੀਂ ਸਨੇਹਾ ਉੱਪਰ ਹੀ ਲੰਘ ਗਏ ਸਿੱਧਾ ਉੱਪਰ ਹੀ ਵਗੇ ਥੋੜੀ ਪੌਣੀ ਚਾਹਣੀ ਪਈਆਂ ਨੇ ਤਾਂ ਸੰਘਤ ਬਹੁਤ ਜ਼ਿਆਦਾ ਹੈ ਕਰੋਣੇ ਦਰਸ਼ਨ ਦੇਖੋ ਐਂ ਭਜਨ ਚੜ ਚੱਕ ਲੈ ਕੇ ਜਾਂਦੇ ਨੇ ਕਰਨਾ ਤੱਕ ਪਹੁੰਚਦਾ ਤਾਂ ਹੀ ਦੁੱਗਣਾ ਭਾਰ ਹੋ ਜਾਂਦਾ ਹੈ। ਰੇਟ ਵੀ ਤਾਂ ਹੀ ਦੁੱਗਣਾ ਵੱਜ ਜਾਂਦਾ ਦੇਖ ਸਕਦੇ ਹੋ। ਤਾਂ ਬਹੁਤ ਜ਼ਿਆਦਾ ਵੀ ਕੱਠ ਬਹੁਤ ਜ਼ਿਆਦੇ ਸੀ। ਤਾਂ ਦੇਖਦੇ ਸਾਨੂੰ ਹੁਣ ਵੀ 2 ਘੰਟਾ ਡੇਢ ਘੰਟਾ ਐਨੀ ਵਾਰ 2 ਘੰਟੇ ਲੱਗਿਆ ਮੱਥਾ ਟੇਕਣ ਨਾਲ ਸਿੱਧੇ ਮੰਦਰ ਕੋਲੇ ਵਾਗ ਗਏ। ਪਰ ਜੇ ਪੌੜੀਆਂ ਚੜਕਿਆਂ ਤਾਂ ਦੁੱਗਣਾ ਟਾਈਮ ਲੱਗ ਜਾਣਾ ਸੀ। ਜਮਾ ਉਚਾਈ ਤੇ ਹਾਂ। ਚਲੋ ਭਾਈ। ਦੇ ਵੀ ਜਿਹੜਾ ਸਿੱਧਾ ਰਾਜੰਦਰੀ ਉਹ ਬੰਦ ਕਰਤਾ ਹੁਣ ਸਾਨੂੰ ਥੋੜਾ ਜੇ ਗੇਟ ਪੈ ਗਿਆ ਲੰਗਰ ਵਾਲਿਆਂ ਦਾ ਸੰਬੰਧ ਨੇ ਵੀ ਸ਼ੱਕ ਲੋ ਐ ਲੰਗਰ ਲੱਗੇ ਹੋਏ ਹੁੰਦੇ ਗਾਸ਼ ਦੇਖੋ ਕਿੰਦਾਂ ਦੀਆਂ ਬੀਆਂ ਬਣੀਆਂ ਹੋਈਆਂ ਨੇ ਕਲੀਆਂ ਬਣੀਆਂ ਹੋਈਆਂ ਨੇ ਦੁਬਾਰੇ ਉਹਨਾਂ ਪੌੜੀਆਂ ਦੀ ਫੇਰ ਆ ਗਏ ਜਿੱਥੋਂ ਥੱਲੋਂ ਆਉਂਦੇ ਨੇ ਉਹਨਾਂ ਪੌੜੀਆਂ ਨਾਲ ਹੀ ਮਿਲ ਗਿਆ ਕੰਮਾ ਦੂਰ ਗੇੜ ਪੈ ਗਿਆ ਹੁਣ ਰਸਤਾ ਬੰਦ ਕਰਤਾ ਕੱਲ ਖੁੱਲਦਾ ਸੀ ਉਹ ਕਤੋਂ ਵਾਲਾ ਪੀੜ ਬਹੁਤ ਜ਼ਿਆਦਾ ਮਿੱਤਰੋ ਹਾਂ ਸੁਨੇਹਾ ਦੇ ਵਿੱਚ ਠੀਕ ਐ 1 ਵਜੇ ਅਸੀਂ ਆਈ ਸੀਗੇ ਪੀੜ ਬਹੁਤ ਜ਼ਿਆਦਾ ਪਿੱਛੇ ਦੇ ਬਹੁਤ ਪੱਟ ਲੈਣਾ ਲੱਗੇ ਹੋਏ ਨੇ ਕੰਟਾ ਉਹ ਸਾਨੂੰ ਲੈਣਾ ਤੇ ਲੱਗੇ ਨੇ ਪਰ ਹਜੇ ਤੱਕ ਉਹ ਨੇੜੇ ਤਾਂ ਲੱਗਣ ਵਾਲੇ ਹਜੇ ਸਾਨੂੰ ਘੰਟਾ ਹੋ ਗਿਆ ਲਗੀ 2 ਘੰਟੇ ਸਾਡੇ ਕਿੱਥੇ ਲੱਗਦਾ ਹੈ ਬੱਸ ਕਰਟ ਆ ਕੇ ਫਿਰ ਕਿੰਨੀ ਦਾ ਗੱਲ ਤਾਂ ਹੈ ਜਰ ਸਵੇਰੇ ਆਦੀ 4 ਵਜੇ ਤੋਂ 10 ਵਜੇ ਤੱਕ ਹੋਰ ਨਾ ਨੂੰ ਚੈਨਲ ਤੇ ਇੰਨੀ ਕੰਮ ਜੀ ਗੁਰਮੀ ਦੇਖੋ ਬਾਲਕ ਲੱਗਿਆ ਬੜੇ ਹੋ ਜਿੱਕੇ ਪ੍ਰਾਈਵੇਟ ਟ੍ਰੇਨ ਵਾਲੇ ਮੀ ਆ ਗਿਆ ਬਈ ਪੂਰਾ ਜੋਰ ਦਾ ਤਾਹਾ ਵੇਖੋ ਆ ਗਿਆ ਮੀ ਆ ਗਿਆ ਪੂਰਾ ਓਏ ਇਸ ਤਰ੍ਹਾਂ ਲੱਗੇ ਇਸ ਤਰ੍ਹਾਂ ਕੇ ਓਹੋ ਮੀ ਆ ਗਿਆ ਬਈ ਪੂਰਾ ਫੁੱਲਾ ਹੁਣ ਕਿਸੇ ਦੁਕਾਨ 'ਚ ਖੜਿਆ ਪਪੂ ਵਾਲੀ 'ਚ ਸਾਰੇ ਖੜੇ ਨੇ ਸਾਰੇ ਉਹ ਪੂਰਾ ਮੀਂਹ ਪਈ ਜਾਂਦਾ ਪਹਿਲਾਂ ਕੱਪੜੇ ਭਿੱਜ ਕੇ ਲੈਣ ਚ ਲੱਗਣਾ ਸੀ ਉੱਥੇ ਭੀੜ ਵਾਲੀ ਜਿਆਦਾ ਸੀ ਤਾਂ ਕਰਕੇ ਆਪਾਂ ਇਹ ਦੁਕਾਨ ਤੇ ਖੜਕੇ ਹੁਣ ਬਹੁਤ ਜਿਆਦਾ ਭੀੜ ਹੋ ਜਾਂਦੀ ਹੈ ਤਾਂ ਉਸ ਮੰਦਰ 'ਚ ਪਹੁੰਚਣ ਆਲੇ ਆ ਜਮਾਂ ਥੱਲੇ ਭਗ ਜਾਂਦੀ ਹੈ ਲੈਣੇ ਥੱਲੇ ਭਗ ਜਾਂਦੀ ਹੈ ਬਾਈ ਹਾਂ ਵੀ ਦੇਖਾਂ ਚੱਲੀਏ ਥੱਲੇ ਥੱਲੇ ਮੱਥਾ ਦਾ ਦੇਖ ਰਾ ਚੱਲੀਏ ਥੱਲੇ ਉੱਥੇ ਦੇਖ ਲਾਂਗੇ ਮਾਤਾ ਕੋਈ ਨਹੀਂ ਆਈ ਨਹੀਂਦਾ ਇਹ ਇਹ ਨਾ ਹੈ ਰਾਨੀ ਨਹੀਂ ਹੈ ਮੈਂ ਵੀ ਆਪਾਂ ਜਮਾ ਸਿੱਖਰ ਤੇ ਆ ਗਏ ਮੰਦਰ ਕੋਲ ਤੇ ਬੱਦਲ ਦੇਖੋ ਪਹਾੜਾਂ ਤੇ ਮਾਤਾ ਦੇ ਚੁੰਨੀ ਵੀ ਚੜਾਉਣੀ ਸੀ ਮੇਰੇ ਨਾਲ ਦੇਖੋ ਹਾਂ ਥੱਲੇ ਮੋਟਰਸਾਈਕਲ ਗੱਡੀਆਂ ਲੱਗਦੇ ਨੇ ਡੀਟੀਆਂ ਵਾਂਗੂ ਛੋਟੀਆਂ ਛੋਟੀਆਂ ਮਾਤਾ ਦੇ ਚੁੰਨੀ ਚੜਾਉਣੀ ਆ ਉਹ 12:00 ਵੱਜ ਕੇ ਮੰਦਰ ਹੋ ਗਿਆ ਬੰਦ ਬਈ ਵੈਰੀ ਗੱਲ 12:10 ਕੇ ਮੰਦਰ ਬੰਦ ਹੋ ਗਿਆ ਹੁਣ ਜਮਾ ਕੋਲੇ ਆ ਗਈ ਤੇ 1:00 ਖੁੱਲੂ 1:00 ਮੱਥਾ ਟੇਕੂ 1:00 ਵੀ 2:00 ਵੀ ਟੇਕੂ ਮੱਥਾ ਕਿਉਂਕਿ ਇਕੱਠ ਬਹੁਤ ਜ਼ਿਆਦਾ ਥੱਲੇ ਵੀ ਲੈਣਾ ਚ ਲੱਗੇ ਖੜੇ ਨਹੀਂ ਦੇਖੋ ਚੁੰਨੀ ਲੈਣੀ ਹੈ ਚੁੰਨੀ ਤਾਂ ਕਿਥੋਂ ਮਰਜ਼ੀ ਲੈ ਲੈ ਕਿੰਨੀ ਜੀ ਮਾਤਾ ਨੇ ਖੁਸ਼ ਹੋ ਜੀ ਚੁੰਨੀ ਦੇ ਹਾਂ ਮਾਤਾ ਤੀਨੀ ਜੋ ਖੁਸ਼ ਹੋ ਜੂ ਵਾਗੋ ਵਾਗ ਹੋ ਜੂ ਠੀਕ ਹੈ ਜੀ ਸਰ ਤਾਂ ਨਾ ਚੜਾ ਦੇ ਵਾਗੋ ਵਾਗ ਹੋ ਜੂ ਮਾਤਾ ਵਾਗੋ ਵਾਗ ਹੋ ਜੂ ਆ ਲੈ ਵੀ ਜਮਾ ਉਮੀ ਪੈ ਗਿਆ ਉੱਤੇ ਸਾਰੇ ਭਿੱਜ ਗਏ ਪਹਿਲਾ ਸੈੱਟ ਸਿੱਡੀ ਸੈੱਟ ਤੋਂ ਬਾਅਦ ਸਾਰੇ ਭਿੱਜ ਗਏ ਕੱਪੜੇ ਲੀਡ ਸਾਰੇ ਹੁਣ ਦੇਖੋ ਅਜੇ ਘੰਟਾ ਵੇਟ ਕਰਨੀ ਕੋਈ ਮੰਦਿਰ ਦਾ ਗੇਟ ਬੰਦ ਹੋ ਗਿਆ ਹੁਣ ਮੱਤਾਂ ਦੇਖੋ ਤੁਹਾਨੂੰ ਦੇਖਦੇ ਹਾਂ ਕੀ ਬਣਦਾ ਵੈਸੇ ਕਿਰੇ ਤੁੱਪਨੇ ਕਿਹ ਲੰਦੀ ਕਿਤੇ ਬੱਦਲ ਆ ਜਾਂਦਾ ਮੌਸਮ ਬਹੁਤ ਘੰਟਾ ਹੈ ਸਰਾ ਆ ਗਏ ਭਈ ਮੰਦਿਰ ਤੇ ਨੈਣਾ ਦੇ ਵੀ ਪਰ ਪਹੁੰਚ ਗਏ ਮਾਤਾ ਰਾਮ ਮੰਦਿਰ ਦੇ ਪਾਣੀ ਕਿਉਂ ਦਾ ਹਾਂਜੀ 5 ਗੇਜੀ ਦਰਵਾਜੇ ਮਹੀਨਾ ਹੋ ਗਏ ਮਾਤਾ ਮਾਤਾ ਕਾਦੀ ਮਾਤਾ ਮਿਲਿਆ ਜੀ ਮਹੀਨਾ ਹੋ ਗਿਆ ਪੂਰਾ ਕਹਾ ਕਮ ਕਾ ਮਾਤਾ ਕੋਲ ਜਾ ਆ ਕਮ ਕਾ ਮਾਤਾ ਕੋਲ ਅੱਜ ਮਾੜਾ ਜਾਂ ਸੰਤ ਚ ਕਾਲ ਜਪੂ ਪਾਣੀ ਸੰਤ ਗਾਲ ਦਾ ਫੋਜੀ ਗਾਲ ਠੰਡ ਨਹੀਂ ਪੈਂਦੀ ਹਾਂ ਸ਼ਾਂਤੀ ਆਈ ਹੈ ਜੀ ਦੇਖੋ ਆਇਆ ਅੱਜ ਤਾਂ ਦੇਖੋ ਵੀ ਜੁੰਨੀਆਂ ਟੰਗੀਆਂ ਜਾਂਦੀ ਨੇ ਮਾਤਾ ਰਾਮ ਮੰਦਿਰਾਂ ਸਰਦਾਰ ਵੀ ਆ ਰਹੇ ਨੇ ਤੇ ਇੱਥੇ ਖੰਮਣੀਆਂ ਬਣੀਆਂ ਜਾਂਦੀਆਂ ਨੇ ਤਾਂ ਆ ਬਣਾ ਰਿਹਾ ਬਣਾ ਰਿਹਾ ਖੰਮਣੀ ਨਾਲ ਚਰ ਵੀ ਜੇ ਦੇ ਖੁੱਲੇ ਜੀ ਕੀ ਕਹਨੇ ਖੰਮਣੀ ਬਣਾਉਣੀ ਐ ਤੂੰ ਬਣਾ ਬਣਾ ਲਈ ਮੈਂ ਬਣਾ ਲੂ ਆਪਾਂ ਦੋਏ ਦੇ ਦਾਂਗੇ ਚਲ ਹੈ ਖੰਮਣੀ ਬਣਾਉਣੀ ਐ ਬੱਸ ਬਣਾ ਲੂ ਦੇਖੋ ਬਈ ਕਰੋ ਦਰਸ਼ਨ ਮਾ ਨਿਆਣਾ ਦੇਵੀ ਦੇ ਮੰਦਿਰ ਦੇ ਇੱਥੋਂ ਜਾਣੇ ਮੋੜ ਉਨੇ ਸਾਲ ਮਾਰੀ ਸੀ ਆ ਦੇਖੋ ਆ ਗੇਟ ਬਣਾਇਆ ਇੱਧਰ ਹਵਨ ਚੱਲ ਰਿਹਾ ਆ ਜਾ ਗਾਹਾਂ ਤੋਂ ਬਣਾ ਲਾ ਓਏ ਬੰਦੇ ਨੇ ਵਹ ਗਿਆ ਯਾਰ ਤਾਂ ਆ ਮਾਤਾ ਜੀ ਮਾਤਾ ਓਏ ਵੱਡੇ ਨੌਟਰੀ ਕੋਈ ਓਏ ਚੰਦ ਜੂਗਾ ਬਾਬਾ ਕੋਈ ਪਾਸੇ ਨਹੀਂ ਚੱਲਿਆ ਇੱਧਰ ਚੱਲਣਾ ਯਾਰ ਚੰਦੂਗਾ ਚੱਲ ਚੱਲ ਪਿੱਛੇ ਓਏ ਹੋ ਲੈ ਲੈ ਚੰਦੂ ਜੀ ਦੇ ਕੇ ਬੰਦੇ ਬਾਬਾ ਦੋ ਗੇਲਾ ਦੋ ਗੇਲਾ ਆਏ ਦੇ ਖਮਣੀ ਬਣੀ ਨਹੀਂ ਆਜਾ ਕਾ ਇੰਨੀ ਰੱਖੀ ਮੈਂ ਵਰਾਲਾ ਕਾ ਪਾਲਾ ਜੀ ਵਿੱਚ ਆਜੋ ਵੀ ਆਜਾ ਹੋੜ ਜਾ ਬਾਈ ਖਮਣੀ ਬਣੋ ਸਾਡਾ ਬੰਦਾ ਪਰਾਂ ਹੋ ਜਾਗਾ ਮਰਾ ਮਣਾ

ਉਹ ਅੰਦਰੋਂ ਵਾਲਾ ਰਸਤਾ ਸੰਘਤ ਬਹੁਤ ਇਕੱਠ ਬਹੁਤ ਬਹੁਤ ਟਾਈਮ ਚ ਮੱਥਾ ਟੇਕਿਆ ਬਹੁਤ ਟਾਈਮ ਚ ਚੰਗਾ ਚੱਲਦਾ ਚਾਦਾ ਲੈ ਵੀ ਅੱਜ ਦੇ ਲੈ ਵੀ ਜਿਹੜੇ ਪਹਾੜ ਦੇਖ ਰਹੇ ਹਾਂ ਤਾਂ ਹੁਣ ਹੁਣ ਆਪਾਂ ਦੇਖ ਰਹੇ ਹਾਂ ਸਾਹਮਣੇ ਮਾਤਾ ਦਾ ਮੰਦਰਾ ਜਮਾ ਟੀਸੀ ਤੇ ਉੱਥੋਂ ਆਪਾਂ ਮੱਥਾ ਟੇਕ ਕੇ ਵਾਪਸ ਆ ਗਏ ਤਾਂ ਦੇਖੋ ਪਹਾੜਾਂ ਦਾ ਆਨੰਦ ਲਓ ਤਾਂ ਹੁਣ ਚੱਲੇ ਆਪਾਂ ਮਾਤਾ ਚਿੰਤਪੁਰਨੀ ਦੇ ਉੱਥੇ ਵੀ ਜਾ ਕੇ ਆਪਾਂ ਉਹ ਮੱਥਾ ਦੇਕਾਂਗੇ ਤਾਂ ਖੜਾ ਆਪਣਾ ਘੋੜਾ ਤਾਇਆ ਖੜਾ ਇੱਥੇ ਦੋ ਰਾਤਾਂ ਗੱਟੀਆਂ ਨੇ ਆਪਾਂ ਹੋਟਲ ਦੇ ਵਿੱਚ ਤਾਂ ਉਧਰ ਨਾਨਕ ਟਾਬੇਰੇ ਜਮਾਂ ਬਿਲਕੁਲ ਸਿੱਧ ਚ ਹੈ 500 ਦੇ ਵਿੱਚ ਬਾਈ ਨੇ ਆਪਾਂ ਨੂੰ 5 ਮੰਜੇ ਦੇ ਦਿੱਤੇ ਸੀ 7500 ਦੇ ਵਿੱਚ ਤਾਂ ਵਧੀਆ ਤਾਂ ਉੱਪਰ ਭੀੜ ਹੈ ਗਿਆ ਵੈਸੇ ਹੁਣ ਥੱਲੇ ਕੱਲ ਬੜਾ ਵੱਡਾ ਜਮ ਸੀ ਅੱਜ ਕੋਈ ਜਮ ਅੱਜ ਕੋਈ ਕੋਈ ਸਾਧਨ ਲੰਗਰ ਹੈ ਕਿਉਂਕਿ ਅੱਜ ਅਠੇ 12 ਵਜੇ ਤੋਂ ਬਾਅਦ ਲੰਗਰ ਖਤਮ ਤੇ ਆਵਾਜ਼ਾਈ ਵੀ ਖਤਮ ਦੋਸਤੋ ਸੋ ਹੁਣ ਅੱਜ ਚੱਲੇ ਆਪਾਂ ਮਾਤਾ ਚੰਚਪੁਰਨੀ ਤੇ ਜਾ ਕੇ ਮਥਾ ਟਿਕਾਂਗੇ ਪੌਣੇ ਤੋਂ ਹੋ ਕੇ ਦੇਖਦੇ ਆਂ ਵੀ ਉਹ ਕਿੰਨੇ ਵਜੇ ਤੁਰਾਂਗੇ ਇੱਥੇ ਬਾਜਵੀ ਬੈ ਗਈ ਕਈ ਵਾਰ ਹਨਾ ਤੇਲ ਤੂਲ ਵਾਲੀ ਜਾਂ ਠੰਡੀ ਚੀ ਜੀ ਖਾਦੀ ਪੀਤੀ ਜਾਂਦੀ ਹੈ ਵੈਸੇ ਰਸ ਘਟ ਗਿਆ ਅੱਜ ਉੱਪਰ ਮੰਦਰ ਤੇ ਬਹੁਤ ਰਸ ਸੀਗਾ ਬਾਕੀ ਆਨੰਦ ਲੋ ਪਹਾੜਾਂ ਦਾ ਤੇ ਆਪਾਂ ਹੁਣ ਇੱਕੋ ਜੱਥੇ ਕਹਿੰਦੇ ਹਾਂ ਅਲਵਿਦਾ ਅਗਲੇ ਸਾਲ ਆਵਾਂਗੇ ਜੇ ਕਾਹੇ ਤਾਂ ਪਹਿਲਾਂ ਵੀ ਆ ਸਕਦੇ ਆ ਸੋ ਆਜੋ ਆਪਾਂ ਪਹੁੰਚ ਕੇ ਉਹਨੇ ਉਹਨੇ ਫੋਨਟਨ ਤੇ ਲੱਗਿਆ ਹੋਊ ਆਪਾਂ ਨੂੰ ਕਿੰਨਾ ਤੱਕ ਮੇਰੇ ਖਿਆਲ ਚ ਪੱਕਾ ਟਾਈਮ ਦਾ ਪਤਾ ਨਹੀਂ ਵੈਸੇ ਉਹਨੋਂ ਸਿੱਧਾ ਚੰਤਪੁਰਨੀਆ 50 ਕਿਲੋਮੀਟਰ ਅੱਧਕ ਬਾਟ ਆ ਗਿਆ ਪਤੋਂ 100 ਕਿਲੋਮੀਟਰ ਦੀ ਰੇਂਜ ਤੇ ਮਾਤਾ ਜੰਤਪੁਰਨੀ ਦਾ ਮੰਦਰ ਦੱਸਿਆ ਗਿਆ ਸੀ ਪਰ 50 ਕਿਲੋਮੀਟਰ ਲੰਘਾਏ ਆ ਪਾ 50 ਕਿਲੋਮੀਟਰ ਰਹਿ ਗਿਆ ਸਿੱਧਾ ਰੂੜੀ ਜਾਊਗਾ ਉਹਨੇ ਤੋਂ ਤਾਂ ਤਾਇਆ ਹੁਣ ਦਵਾਈ ਲੈ ਗਿਆ ਆ ਲੈਣੀਆਂ ਦਵਾਈ ਤਾਂ ਕਾਦੀ ਕਾਦੀ ਆ ਬਸ ਇੱਕ ਇੱਕ ਲੈ ਲਾਂਗੇ ਸੋ ਇੱਕ ਪੰਜਾਬ ਦਾ ਤੇ ਇੱਕ ਵੀਕਾਸੂਨ ਦਾ ਕਿਉਂਕਿ ਇਥੇ ਖੱਦੇ ਪਿੱਛੇ ਥੋੜਾ ਜਿਹਾ ਉਹ ਚੱਕਰ ਤਾਂ ਕੋਈ ਨਹੀਂ ਪਰ ਐਵੇਂ ਵੀ ਵੈਸੇ ਲੈ ਲੈਣਾ ਚਾਹੀਦਾ ਇੱਥੇ ਲੈਲਾ ਨੇ ਜਦੋਂ ਸਾਫਰ ਤੇ ਹੋਈਏ ਤਾਂ ਥੋੜਾ ਜਿਹਾ ਸੈਟਰ ਹੈਗਾ ਆ ਉਹਨਾਂ ਸ਼ਹਿਰ ਆ ਦੇਖ ਲਓ ਪੂਰਾ ਘੈਣ ਸ਼ਹਿਰ ਹੈ ਦੇਖੋ ਉਹ ਸਾਹਮਣੇ ਬੱਤੀਆਂ ਲੱਗੀਆਂ ਨੇ ਰੈਡ ਰੈਡ ਬੱਤੀਆਂ ਦੇ ਸਾਹਮਣੇ ਸਾਰੇ ਉੱਥੇ ਹੀ ਜਾਂਦੇ ਰਹੇ ਚੰਤਪੁਰਨੀ ਦੇ ਦੇਖੋ ਆ ਪਹੁੰਚ ਚੁੱਕੇ ਆ ਮਾਤਾ ਚਿੰਤਪੁਰਨੀ ਦੇ ਮੰਦਿਰ ਕਿਉਂਕਿ ਮਾਤਾ ਚੰਤਪੁਰਨੀ ਦਾ ਮੰਦਿਰ ਇੱਥੋਂ ਹੈਗਾ 10 ਕਿਲੋਮੀਟਰ ਜਾਨੀ ਕਿ ਪਹਾੜਾਂ ਦੀ ਯਾਤਰਾ ਸ਼ੁਰੂ ਹੋ ਗਈ ਨੀਣਾ ਦੇਵੀ ਤੋਂ 100 ਕਿਲੋਮੀਟਰ ਆਨੰਦਪੁਰ ਸਾਹਿਬ ਤੋਂ 100 ਕਿਲੋਮੀਟਰ ਮਾਤਾ ਚੰਤਪੁਰਨੀ ਦਾ ਮੰਦਿਰ ਹੈ ਤੇ ਉਹ ਆਪਾਂ 100 ਕਿਲੋਮੀਟਰ ਲੰਘਿਆ 90 ਕਿਲੋਮੀਟਰ ਲੰਘਿਆ 10 ਕਿਲੋਮੀਟਰ ਰਹਿ ਗਿਆ ਤੇ ਜਿਹੜਾ ਮਾਤਾ ਚੰਤਪੁਰਨੀ ਦੇ ਮੰਦਿਰ ਤੱਕ ਜਾਣ ਦਾ ਰਸਤਾ ਉਹ ਬਹੁਤ ਸ਼ਾਨਦਾਰ ਹੈ 뷰 ਪੂਰਾ ਘੈਂਟ ਹੈਗਾ ਆ ਉਹ ਵੀ ਦਿਖਾਉਣ ਦੀ ਸਾਨੂੰ ਕੋਸ਼ਿਸ਼ ਕਰਾਂਗੇ ਤਾਂ ਹੁਣ ਆਪਾਂ ਚੱਲਦੇ ਆ ਆ ਜੋ ਸਿੱਧਾ ਮਾਤਾ ਚੰਤਪੁਰਨੀ ਦੇ ਮੰਦਿਰ ਪਹਾੜਾਂ ਦਾ ਵੀਊ ਚੈੱਕ ਕਰ ਲੋ ਆ ਦਰਿਆ ਜਾ ਆ ਗਿਆ ਇੱਕ ਜਿੱਥੋਂ ਬਰੇਤੀ ਨਿਕਲਦੀ ਆ ਸਾਰੇ ਬਰੇਤੀ ਬਰੇਤੀ ਪਈ ਆ ਵੈਸੇ ਹੁਣ ਕਰਦੇ ਤਾਂ ਨਹੀਂ ਹੈਗੇ ਉਹ ਬਰੇਤੀ ਸਾਰੇ ਦੇ ਦਰਿਆ ਦੇ ਵਿੱਚ ਆ ਰਹਾ ਬਹੁਤ ਸ਼ਾਨਦਾਰ ਨੇ ਪਹਾੜ ਵੀ ਪੂਰੇ ਸ਼ਾਨਦਾਰ ਨੇ ਸੜਕਾਂ ਵੀ ਪੂਰੀਆਂ ਇੱਕ ਨੰਬਰ ਨੇ ਤਾਂ ਹੁਣ ਜਾਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਇਧਰ ਐ ਸਕ੍ਰੀਮ ਚਲਦੀ ਆ ਵੀ ਨਾਲੇ ਦਹੀਂ ਪੱਲੇ ਤੇ ਉਧਰਲੇ ਲੰਗਰ ਤੇ ਚੱਲਦਾ ਪੀਜ਼ਾ ਫੁੱਲਾ ਪੀਜ਼ਾ ਕਿੰਨੇ ਮਰਜ਼ੀ ਪੀਜੇ ਸ਼ਕੋ ਇਕੱਠੇ ਦੇਖੋ ਆਈਸਕ੍ਰੀਮ ਵਾਲ ਆ ਗਿਆ ਤਹੀਂ ਭੱਲੇ ਚਮਚਾ ਆਈਸਕ੍ਰੀਮ ਆ ਗਈ ਬਈ ਕੱਥਾ ਦੇਖੋ ਭਾਈ ਪਿਛਲੇ 10 ਕਿਲੋਮੀਟਰ ਤੋਂ ਐਂ ਇਕੱਠ ਚੱਲਦਾ ਮਾ ਚੰਤਪੁਰਨੀ ਦੇ ਮੰਦਿਰ ਚ ਬੋਲਾ ਕਾ ਥਾ ਨੇ ਜਾਏ ਜੋ ਪਹਿਲਾਂ ਐਸੀ ਵੀ ਮਾਤਾ ਨਾਨਾ ਦੇਵੀ ਦੇ ਜਿਆਦਾ ਇਕੱਠ ਹੁੰਦਾ ਪਰ ਹੁਣ ਰਿਆ ਕਹਿਣ ਲੱਗਦਾ ਵੀ ਉਦੋਂ ਵੀ ਜਿਆਦਾ ਇਕੱਠਾ 10 ਕਿਲੋਮੀਟਰ ਤੋਂ ਹੀ ਲਾਰਾ ਲੱਗਿਆ ਹੁੰਦਾ ਅਜੇ ਕਿਲੋਮੀਟਰ ਕਹਿੰਦੇ ਅੱਗੇ ਆ ਮਾਤਾ ਰਾਮ ਮੰਦਿਰ ਦੇਖੋ ਦੇਖੋ ਨਜਾਇਜ਼ ਕੱਥਾ ਮਾਤਾ ਦੇ ਮਾਜੈਂਟੋ ਫੋਨੀ ਦੇ ਮੰਦਿਰ ਚ ਪਹੁੰਚ ਗਏ ਅੱਜ ਕਿਸਮਤ ਵਾਲਿਆ ਹਾਕਾ ਮਰੀ ਜਾਂਦਾ ਤਾਂ ਆਇਆ ਕਿ ਨਾ ਕਮਰਾ ਮਿਲ ਗਿਆ ਦੇਖੋ ਕਿਨੇ ਕਦੋਂ ਕਿ ਸੀ ਸਿਸਟਮ ਸਾਨੂੰ ਸਾਰੀ ਜਾਣਕਾਰੀ ਦਿੰਮਗੇ ਪਰ ਕਮਰੇ 5-5000 ਰੁਪਏ ਚੜੇ ਹੋਏ ਨੇ ਇੱਥੇ ਸਤਪੁਰ ਨੇ ਮੱਥਾ ਟੇਕਣ ਦੀ ਲਾਈਨ ਵਾਲੀ ਵੱਡਿਆ ਤੁਸੀਂ ਦੇਖੀ ਜਾਓ ਅੱਧੀ ਲਾਈਨ ਹੀ ਦਿਖਾਵਾਂਗੇ ਤੁਹਾਨੂੰ ਆ ਲੈਣਾ ਲੱਗਿਆ ਹੋਈਆਂ ਨੇ ਕਿਲੋਮੀਟਰ ਤੱਕ ਤਾਂ ਲਾਈਨ ਅਸੀਂ ਦੇਖ ਲਈਆਂ ਉਦੋਂ ਕਹਾ ਵੀ ਲੈਣਾ ਲੱਗਿਆ ਹੋਈਆਂ ਕੀ ਦੇਖੀਓ ਲੋਕ ਆਪਣੇ ਧਰਮ ਦੇ ਕਿਵੇਂ ਖੜੇ ਨੇ ਦੇਖੋ ਕਮਾਲ ਆ ਯਾਰ ਐ ਡੀਐਲ ਲਾਈਨਾਂ ਬਣਾ ਕੇ ਮੀਨ ਨੂੰ ਥੜ ਕੇ ਐ ਵੀ ਸਰਦ ਵਾਲੀ ਗੱਮ ਆ ਪਿੱਛੇ ਰੱਖੋ ਬੱਚੇ ਉਹਨਾਂ ਬ੍ਰੇਕ ਲਾਉਂਦੇ ਆਂ ਤਾਂ ਸੱਲ ਆਂ ਸੱਲ ਤੱਕ ਨੂੰ ਕੋਈ ਹੋਦਣਵਾ ਤਾਂ ਨਾ ਮਾਰ ਕਿਉਂ ਤਾਂ ਨਾ ਐਡੇ ਵੱਡੇ ਜਿਗਰੇ ਕਰੀ ਖੜੇ ਨੇ ਲਾਈਨਾਂ ਦੇ ਵਿੱਚ ਵੀ ਬਾਰੀ ਆਊਗੀ ਆਂ ਮੈਂ ਵਾਹ ਕੱਠਾ ਉਹ ਹੁੰਦਾ ਹੈ ਕੱਠਾ ਨੂੰ ਦੇਖ ਕਿ ਆਪਾਂ ਕਹਿ ਰਹੇ ਹਾਂ ਲਹਿਣਾ ਦੇਖੀ ਚੱਲੋ ਜੇ ਯਕੀਨ ਨਹੀਂ ਆਉਂਦਾ ਲੈਣਾ ਨੇ ਇਹ ਫਤ ਨਹੀਂ ਕਿ ਕਿੱਡੀ ਦੂਰ ਤੱਕ ਲੈਣਾ ਲੱਗਿਆ ਹੋਇਆ ਨੇ ਮੱਥਾ ਟੇਕਣ ਦੀ ਤਾਂ ਹਰ ਇੱਕ ਚ ਦੇਖੋ ਜੀ ਵਾ